ਦੇਖੋ ਜੀ, ਪੱਚੀ ਲੱਖ ਰੁਪਇਆ ਲਾਇਆ ਬੰਦੇ ਨੇ, ਅੰਮ੍ਰਿਤਸਰ ਮੱਥਾ ਟੇਕ ਕੇ ਆਏ ਸੀ ਬਾਈ ਕਹਿੰਦਾ। ਤੇ ਆਹ ਦੇਖੋ ਟਰੱਕ ਵਾਲੇ ਨੇ ਕੀ ਕਰਿਆ। ਇੱਥੇ ਲੰਗਰ ਲੱਗਿਆ ਹੋਇਆ ਸੀਗਾ, ਲੰਗਰ ਖਾਣ ਵਾਸਤੇ ਰੁਕੇ ਸੀਗੇ, ਉੱਧਰੋਂ ਟਰੱਕ ਵਾਲਾ ਆਇਆ। ਆਹ ਦੇਖੋ ਗੱਡੀ ਇੱਕ ਨਹੀਂ ਗੱਡੀਆਂ ਵੀਰੇ। ਆ ਪੱਚੀ ਲੱਖ ਰੁਪਇਆ ਲਾਇਆ ਬੰਦੇ ਨੇ, ਅੰਮ੍ਰਿਤਸਰੋਂ ਮੱਥਾ ਟੇਕ ਕੇ ਆਏ, ਇਹਦਾ ਦੇਖੋ ਕੀ ਹਾਲ ਕਰਤਾ। ਆਹ ਦੇਖੋ ਕੀ ਗੱਡੀ ਦਾ ਹਾਲ ਹੋਇਆ। ਉਹਦੇ ਬਾਅਦ ਇੱਕ ਇਹ ਨਹੀਂ ਗੱਡੀ, ਆਹ ਦੇਖੋ ਦੋ ਗੱਡੀਆਂ ਇਹ ਨੇ। ਦੇਖੋ ਇਹਦੇ ਵਿੱਚ ਤਾਂ ਇੱਕ ਜਨਾਨੀ ਸੀ ਵਿਚਾਰੀ, ਉਹਦੀ ਡੈਥ ਹੋ ਗਈ। ਤੇ ਆਹ ਗੱਡੀ ਦੇਖੋ ਕੀ ਹਾਲ ਹੋਇਆ ਗੱਡੀ ਦਾ। ਇਹ ਵੀ ਗੱਡੀ ਜਮਾਂ ਹੀ ਚੱਕਤੀ, ਖਤਮ ਕਰਤੀ ਇਹ ਵੀ ਗੱਡੀ। ਇਹ ਸਾਰੀ ਗਲਤੀ ਟਰੱਕ ਵਾਲੇ ਦੀ ਆ। ਕਿੰਨਾ ਬੁਰਾ ਹਾਲ ਆ ਦੇਖੋ, ਕੀ ਕਰੂਗਾ ਬੰਦਾ, ਰੋਡ ਤੇ ਵੀ ਸੇਫ ਨਹੀਂ ਹੈਗਾ। ਆਹ ਦੇਖੋ ਤੀਹ ਗੱਡੀ ਇਹ ਆ, ਜੈਨ ਗੱਡੀ, ਇਹਦਾ ਦੇਖੋ ਕੀ ਹਾਲ ਕਰਤਾ। ਆਹ ਜੈਨ ਗੱਡੀ ਆ। ਬਸ ਯਾਰ ਬਾਈ ਵੀ ਕੀ ਕਰੇ ਬਸ ਇਹ ਨਾ ਟਰੱਕ ਵਾਲੇ ਦੀ ਗਲਤੀ ਹੈ, ਪਤਾ ਨਹੀਂ ਹੁਣ ਕਿਹਦੀ ਗਲਤੀ ਹੈ, ਇਹ ਤਾਂ ਹੁਣ ਪਤਾ ਨਹੀਂ ਬਾਈ। ਪਰ ਤਿੰਨੇ ਗੱਡੀਆਂ ਤਿੰਨੇ ਗੱਡੀਆਂ ਦਾ ਨਾਸ ਮਾਰਤਾ। ਸਭ ਤੋਂ ਜ਼ਿਆਦਾ ਨੁਕਸਾਨ ਤਾਂ ਉਹ ਬਾਈ ਦਾ ਹੋਇਆ। ਬਾਈ ਖੜਾ ਵਿਚਾਰਾ ਉੱਥੇ, ਕਹਿੰਦਾ ਬਾਈ ਟਰੱਕ ਵਾਲੇ ਨੇ ਮਾਰਤੀ। ਆਹ ਦੇਖੋ ਬਾਈ ਖੜਾ ਉਰੀ ਵਿਚਾਰਾ। ਇਹ ਦੇਖੋ ਜੀ, ਹਲੇ ਗੱਡੀ ਦੇ ਨਾ ਗੱਡੀ ਦੇ ਹਲੇ ਹਾਰ ਹੀ ਪਏ ਹੋਏ ਨੇ।
ਨਾ ਨਾ ਉਹ
ਆਹ ਦੇਖੋ ਬਾਈ, ਹਲੇ ਹਾਰ ਵਿੱਚ ਪਏ ਹੋਏ ਨੇ। ਦੱਸੋ ਕੀ ਕਰੂਗਾ ਬੰਦਾ?
ਸਨਰੂਫ ਵਾਲੀ ਆ, ਟੌਪ ਮਾਡਲ।
ਨਵੀਂ ਗੱਡੀ, ਟੌਪ ਮਾਡਲ ਆ, ਸਨਰੂਫ ਲੱਗਿਆ ਹੋਇਆ, ਬੜੇ ਸ਼ੌਂਕ ਨਾਲ ਬਾਈ ਕਹਿੰਦਾ ਲੈ ਕੇ ਆਂਦੇ ਸੀ। ਤੇ ਨਵੀਂ ਗੱਡੀ ਆ, ਹਾਰ ਵੀ ਪਏ ਹੋਏ ਨੇ। ਕੀ ਹਾਲ ਕੀਤਾ, ਬੁਰਾ ਹਾਲ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਲੰਗਰ ਵਾਲੇ ਬਾਈ ਕਹਿੰਦਾ ਖੜੇ ਵੀ ਨਹੀਂ ਹੈਗਾ ਕੋਈ।
ਲੰਗਰ ਵਾਲੇ ਬਾਈ ਵੀ ਨਹੀਂ ਕਹਿੰਦੇ ਖੜੇ ਉਰੇ, ਲੰਗਰ ਜਿਹਨਾਂ ਨੇ ਲਾਇਆ ਹੋਇਆ ਸੀਗਾ, ਲੰਗਰ ਲੱਗਿਆ ਹੋਇਆ ਸੀ ਉੱਥੇ। ਦੇਖੋ ਉਹ ਬਾਈ ਵਿਚਾਰਾ ਰੋ ਰਿਹਾ, ਰੋਣਾ ਆਉਂਦਾ ਹੀ ਆ ਯਾਰ, ਕੀ ਕਰੇ ਬੰਦਾ। ਚਲੋ ਕੋਈ ਨਹੀਂ ਬਾਈ ਯਾਰ, ਜਿਹੜਾ ਕੁਛ ਹੋ ਗਿਆ ਹੋ ਗਿਆ, ਕੀ ਕਰ ਸਕਦੇ ਆ। ਬਸ ਮਨ ਨੂੰ ਦਿਲਾਸਾ ਹੀ ਆ ਬਾਈ। ਵੀਰੇ ਕਿਹੜਾ ਪਿੰਡ ਆਪਣਾ?
ਅੰਗੋ ਅੰਗੋ ਫਤਿਹਗੜ੍ਹ ਨਾਲੇ ਆ।
ਹੈ
ਭੰਗੂਆਂ।
ਹਾਂ।
ਭੰਗੂਆਂ ਪਿੰਡ ਆ, ਫਤਿਹਗੜ੍ਹ ਸਾਹਿਬ ਦੇ ਨਾਲ ਹੀ ਆ, ਉਹਨਾਂ ਦੀ ਗੱਡੀ ਆ। ਯਾਰ ਬਾਈ ਵਿਚਾਰਾ ਰੋ ਰਿਹਾ ਯਾਰ, ਹੁਣ ਕੀ ਕਰੀਏ। ਚਲੋ ਵੀਰੇ, ਸਾਨੂੰ ਵੀਡੀਓ ਬਣਾਉਣ ਦਾ ਸ਼ੌਂਕ ਨਹੀਂ ਹੈਗਾ, ਬਸ ਇੱਕ ਤੁਹਾਨੂੰ ਦੱਸਿਆ ਵੀ ਬਾਈ ਧਿਆਨ ਨਾਲ ਜਾਇਆ ਕਰੋ। ਐਵੇਂ ਦੀ ਵੀਡੀਓ ਬਣਾਉਣ ਦਾ ਕੋਈ ਸ਼ੌਂਕ ਨਹੀਂ, ਬਸ ਇੱਕ ਇੱਦਾਂ ਵੀ ਆਪਾਂ ਸੁਨੇਹਾ ਦੇ ਸਕੀਏ ਵੀ ਬਾਈ ਯਾਰ ਧਿਆਨ ਆਪਣਾ, ਆਪਣੀ ਸੇਫਟੀ ਆਪਣੇ ਹੱਥ ਹੀ ਆ, ਸੇਫਟੀ ਨਾਲ ਚਲਾਓ, ਧਿਆਨ ਨਾਲ ਚਲਾਓ, ਬਸ ਇਹੀ ਆ ਵੀਰੇ। ਓਕੇ ਵੀਰੇ, ਧੰਨਵਾਦ।